ਮਤਲਬ ਕਿਹਾ ਜਾ ਸਕਦਾ ਇਸ ਦਰਿਆ ਨੂੰ ਹੁਣ ਨਾਲਾ ਬਣਾ ਦਿੱਤਾ ਗਿਆ ਹੈ। ਤੇ ਇੱਧਰ ਤੁਸੀਂ ਦੇਖ ਰਹੇ ਹੋ ਕਿ ਸੰਤ ਸੀਚੇਵਾਲ ਵੱਲੋਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਗਈ ਹੈ। ਟ੍ਰੀਟਮੈਂਟ ਪਲਾਂਟ ਜਿਹੜਾ ਇੱਧਰ ਦੇਖ ਸਕਦੇ ਹੋ ਲਗਾਇਆ ਗਿਆ ਹੈ ਤੇ ਉਸ ਨੂੰ ਸ਼ੁਰੂ ਕੀਤਾ ਜਾਵੇਗਾ। ਤੇ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ, ਖਾਸ ਉਪਰਾਲਾ ਕੀਤਾ ਜਾ ਰਿਹਾ ਹੈ।
ਦੇਖ ਕੇ ਵੀ ਇਹ ਪਾਣੀ ਉਹਦੇ 3.5 ਮਹੀਨੇ ਪਤਾ ਨਹੀਂ ਕਿੰਨੇ ਲੱਗਣ, ਇਹ ਲੇਟ ਹੋ ਸਕਦਾ ਕਿ ਇਹ ਪਾਣੀ ਓਨਾ ਚਿਰ ਦਰਿਆ 'ਚ ਨਾ ਜਾਵੇ, ਇਹ ਪਾਣੀ ਟ੍ਰੀਟਮੈਂਟ ਪਲਾਂਟ 'ਚ ਜਾਵੇ। ਇਹ ਸਰੋਤ ਆ ਹਵਾ, ਪਾਣੀ, ਧਰਤੀ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਇਹਨਾਂ ਨੂੰ ਬਚਾਉਣਾ ਸਾਡਾ ਫਰਜ਼ ਬਣਦਾ।
ਸਤਿ ਸ਼੍ਰੀ ਅਕਾਲ ਜੀ, Great Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਇਸ ਪਾਣੀ ਦੀ ਹਾਲਤ ਪੰਜਾਬ ਦੇ ਵਿੱਚ ਇੰਨੀ ਖਤਰਨਾਕ, ਇੰਨੀ ਜ਼ਹਿਰੀਲੀ ਹੋ ਚੁੱਕੀ ਹੈ ਕਿ ਜਿਹੜੇ ਪਰਿਆਵਰਨ ਪ੍ਰੇਮੀ ਨੇ ਉਹਨਾਂ ਨੂੰ ਵੀ ਖਾਸ ਤੌਰ ਤੇ ਚਿੰਤਾ ਹੋਣ ਲੱਗ ਪਈ ਹੈ। ਤਾਂ ਅੱਜ ਗੱਲ ਕਰਾਂਗੇ ਲੁਧਿਆਣਾ ਦੇ ਬੁੱਢੇ ਦਰਿਆ ਦੀ, ਬੁੱਢੇ ਨਾਲੇ ਦੀ, ਜਿਸ ਨੂੰ ਬੁੱਢਾ ਨਾਲਾ ਕਿਹਾ ਜਾਂਦਾ ਹੈ, ਜਿਸ ਨੂੰ ਸਾਫ਼ ਕਰਨ ਦੇ ਲਈ ਪਰਿਆਵਰਨ ਪ੍ਰੇਮੀ ਤੇ ਰਾਜ ਸਭਾ ਮੈਂਬਰ ਜਿਹੜੇ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਵੱਲੋਂ ਜੋ ਹੈ ਇੱਕ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ, ਇੱਕ ਖਾਸ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਇੱਕ ਪ੍ਰੋਜੈਕਟ ਲਿਆਇਆ ਗਿਆ ਹੈ ਜਿਸ ਨੂੰ ਤਿਆਰ ਕੀਤਾ ਜਾ ਰਿਹਾ ਹੈ, ਜਿਹੜਾ ਬੁੱਢੇ ਸ਼ਹਿਰ ਤੋਂ ਜਿਹੜਾ ਬੁੱਢਾ ਨਾਲੇ ਵਿੱਚ ਪਾਣੀ ਪੈਂਦਾ, ਗੰਦਾ ਪਾਣੀ ਪੈਂਦਾ, ਉਸ ਨੂੰ ਟ੍ਰੀਟਮੈਂਟ ਪਲਾਂਟ ਤੱਕ ਪਹੁੰਚਾਉਣ ਦੇ ਲਈ ਇੱਕ ਪ੍ਰੋਜੈਕਟ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ। ਪਿੱਛੇ ਮੇਰੇ ਤਸਵੀਰਾਂ ਵੀ ਦੇਖ ਸਕਦੇ ਹੋ, ਉਹ ਇਹ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾਵਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਸੰਤ ਬਲਬੀਰ ਸਿੰਘ ਸੀਚੇਵਾਲ ਨਾਲ ਕਿ ਉਹਨਾਂ ਦਾ ਇਸ ਟ੍ਰੀਟਮੈਂਟ ਬਾਰੇ ਤੇ ਕਾਲੇ ਪਾਣੀਆਂ ਬਾਰੇ ਕੀ ਹੈ ਕਹਿਣਾ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਬੁੱਢਾ ਦਰਿਆ ਜਿਹੜਾ ਗਊ ਘਾਟ ਗੁਰਦੁਆਰੇ ਦੇ ਨਾਲ ਵਗਦਾ ਸੀ, ਜਿੱਥੇ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਵੀ ਇੱਥੇ ਪੁੱਜੇ ਸੀ। ਤੇ ਹੁਣ ਹਾਲਾਤ ਤੁਸੀਂ ਦੇਖ ਸਕਦੇ ਹੋ ਕਿੰਨੇ ਗੰਦੇ ਜਿਹੜੇ ਨੇ ਇਸ ਨਾਲੇ ਦੇ ਹੋ ਚੁੱਕੇ ਨੇ। ਇਸ ਮਤਲਬ ਕਿਹਾ ਜਾ ਸਕਦਾ ਇਸ ਦਰਿਆ ਨੂੰ ਹੁਣ ਨਾਲਾ ਬਣਾ ਦਿੱਤਾ ਗਿਆ ਹੈ। ਤੇ ਇੱਧਰ ਤੁਸੀਂ ਦੇਖ ਰਹੇ ਹੋ ਕਿ ਸੰਤ ਸੀਚੇਵਾਲ ਵੱਲੋਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਗਈ ਹੈ। ਟ੍ਰੀਟਮੈਂਟ ਪਲਾਂਟ ਜਿਹੜਾ ਇੱਧਰ ਦੇਖ ਸਕਦੇ ਹੋ ਲਗਾਇਆ ਗਿਆ ਹੈ ਤੇ ਉਸ ਨੂੰ ਸ਼ੁਰੂ ਕੀਤਾ ਜਾਵੇਗਾ। ਤੇ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ, ਖਾਸ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਕਿ ਇਸ ਬੁੱਢੇ ਦਰਿਆ ਜਿਹੜਾ ਬੁੱਢਾ ਨਾਲਾ ਹੈ, ਜਿਹੜਾ ਸ਼ਹਿਰ ਦੇ ਵਿੱਚੋਂ ਹੋ ਕੇ ਆਉਂਦਾ ਹੈ, ਉਸ ਦਾ ਪਾਣੀ ਜਿਹੜਾ ਹੈ, ਜਿਹੜੀ ਹੈ ਵੱਡੀ ਜਿਹੜਾ ਹੋਜ਼ ਬਣਾਈ ਜਾ ਰਹੀ ਹੈ ਇਸ ਵਿੱਚ ਪਏਗਾ। ਤੇ ਉਸ ਤੋਂ ਬਾਅਦ ਪਾਈਪ ਜਿਹੜੇ ਪਾਏ ਜਾ ਰਹੇ ਨੇ, ਪਾਈਪ ਦੇ ਨਾਲ ਜਿਹੜਾ ਟ੍ਰੀਟਮੈਂਟ ਪਲਾਂਟ ਤੱਕ ਜਿਹੜਾ ਇਸ ਪਾਣੀ ਨੂੰ ਪਹੁੰਚਾਇਆ ਜਾਏਗਾ। ਦੇਖ ਸਕਦੇ ਹੋ ਕਿ ਜਿਹੜੇ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਵੀ ਇੱਥੇ ਪੁੱਜੀ ਹੈ ਤੇ ਇੱਟਾਂ ਦੀ ਜਿਹੜੀ ਸੇਵਾ ਹੈ ਉਹ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ।
ਇੱਕ ਚੈਨ ਬਣਾ ਕੇ ਇੱਟਾਂ ਜਿਹੜੀਆਂ ਨੇ ਉਹ ਅੱਗੇ ਪਹੁੰਚਾਈਆਂ ਜਾ ਰਹੀਆਂ ਨੇ ਤੇ ਇਧਰ ਸੰਤ ਸੀਚੇਵਾਲ ਸਾਹਿਬ ਵੀ ਜੋ ਹੈ ਲੋਕਾਂ ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਅਸੀਂ ਵੀ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਪਹਿਲਾਂ ਤੁਹਾਨੂੰ ਹੋਰ ਤਸਵੀਰਾਂ ਦਿਖਾ ਦਈਏ
ਪਤਾ ਨਹੀਂ ਪਿੱਛੇ।
ਕਿ ਸੇਵਾ ਕਰਨ ਦੇ ਲਈ ਬਹੁਤ ਮਹਿਲਾਵਾਂ ਸਵੇਰ ਤੋਂ ਹੀ ਜੁੜੀਆਂ, ਬੀਬੀਆਂ ਜਿਹੜੀਆਂ ਇੱਥੇ, ਭੈਣਾਂ ਜਿਹੜੀਆਂ ਨੇ ਉਹ ਪਹੁੰਚ ਚੁੱਕੀਆਂ ਨੇ ਤੇ ਲਗਾਤਾਰ ਜਿਹੜੇ ਸੇਵਾਦਾਰ ਨੇ ਉਹਨਾਂ ਵੱਲੋਂ ਜਿਹੜਾ ਪਲਾਂਟ ਹੈ ਉਹਦੀ ਉਸਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਸਾਡੇ ਨਾਲ ਨੇ, ਉਹਨਾਂ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ, ਗੱਲਬਾਤ ਵੀ ਕਰਦੇ ਹਾਂ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੰਤ ਜੀ, ਜਿਹੜਾ ਹੈ ਤੁਸੀਂ ਉਪਰਾਲਾ ਕੀਤਾ ਗਿਆ ਹੈ, ਜਿਹੜਾ ਬੁੱਢੇ ਦਰਿਆ ਨੂੰ ਸਾਫ਼ ਕਰਨ ਵਾਸਤੇ, ਬੁੱਢੇ ਨਾਲੇ ਨੂੰ ਫਿਰ ਤੋਂ ਦਰਿਆ ਬਣਾਉਣ ਦੀ ਕੋਸ਼ਿਸ਼ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਪ੍ਰੋਜੈਕਟ ਲੈ ਕੇ ਆਏ ਹੋ ਤੁਸੀਂ?
ਨਹੀਂ, ਪ੍ਰੋਜੈਕਟ ਤਾਂ ਇਹਦੇ ਵਿੱਚ ਕੋਈ ਨਹੀਂ ਗਾ। ਇਹ ਜਿਹੜਾ ਪਾਣੀ ਆ ਡਿੱਗ ਰਿਹਾ ਜਾ ਰਿਹਾ, ਇਹ 225 MLD treatment plant 'ਚ ਜਾਣਾ ਚਾਹੀਦਾ ਸੀ। 2.5 ਸਾਲ ਹੋ ਗਏ ਸਟੇ ਲੱਗਾ ਹੋਇਆ ਤੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਿਹਾ ਸੀਗਾ ਵੀ ਇਹਦਾ ਕੋਈ ਬਦਲਵਾਂ ਪ੍ਰਬੰਧ ਕਰੋ। ਉਹਨੂੰ 3 ਮਹੀਨੇ ਲੱਗਣੇ ਸੀ, 3.5 ਕਰੋੜ ਦਾ ਪ੍ਰੋਜੈਕਟ ਆ। ਤੇ ਅਸੀਂ ਦੇਖ ਕੇ ਵੀ ਇਹ ਪਾਣੀ ਉਹਦੇ 3.5 ਮਹੀਨੇ ਪਤਾ ਨਹੀਂ ਕਿੰਨੇ ਲੱਗਣ, ਇਹ ਲੇਟ ਹੋ ਸਕਦਾ ਕਿ ਇਹ ਪਾਣੀ ਓਨਾ ਚਿਰ ਦਰਿਆ 'ਚ ਨਾ ਜਾਵੇ, ਇਹ ਪਾਣੀ ਟਰੀਟਮੈਂਟ ਪਲਾਂਟ 'ਚ ਜਾਵੇ। ਉਹਦੇ ਵਾਸਤੇ ਆ ਜਿਹੜਾ ਹੈਗਾ ਖੂਹ ਬਣ ਗਿਆ, ਖੂਹ ਦੇ ਵਿੱਚ ਤਿੰਨ ਮੋਟਰਾਂ ਲੱਗਣਗੀਆਂ, ਇੱਥੇ ਜਾਲੀ ਲੱਗ ਜਾਣੀ ਹੈ, ਉਹਦੇ ਨਾਲ ਪਾਣੀ ਜਿਹੜਾ ਵੀ ਉਹਦੇ ਵਿੱਚ ਲਿਫਾਫਾ ਵਗੈਰਾ ਨਾ ਅੜੇ ਤੇ ਪਾਣੀ ਉਹ ਪੈਪ ਵੈਲਡਿੰਗ ਕਰਨ ਲੱਗ ਪਏ, ਉਹ ਰੱਖ ਦਿੱਤੇ ਆ ਤੇ ਥੋੜੇ ਦਿਨਾਂ ਦੇ ਵਿੱਚ ਇਹ ਪਾਣੀ ਜਿਹੜਾ ਦਰਿਆ 'ਚ ਜਾ ਰਿਹਾ, ਇਹ ਟਰੀਟਮੈਂਟ ਪਲਾਂਟ ਤੇ ਜਾਣ ਲੱਗ ਪਊ।
ਜਿਹੜਾ ਅੱਗੇ ਦਰਿਆ ਜਾ ਰਿਹਾ ਹੈ, ਕਾਫੀ ਉਹ ਮਤਲਬ ਉਸ ਨੂੰ ਲੱਗਦਾ ਕਿ ਕਾਫੀ ਸਾਫ਼ ਹੋਏਗਾ, ਕਿਉਂਕਿ ਜਿਹੜਾ ਇੱਥੇ ਗੰਦਗੀ ਜਾ ਰਹੀ ਹੈ ਉਹ ਜਾ ਕੇ ਸਿੱਧੀ
ਇਹ ਟਰੀਟਮੈਂਟ ਪਲਾਂਟ 'ਚ ਜਾਊਗਾ। ਇਹ ਤਾਂ ਬਿਲਕੁਲ ਇੱਥੇ ਰੁਕ ਜਾਣਾ ਵਾ, ਇਹ ਸਾਫ਼ ਹੋ ਕੇ ਜਿਹੜਾ ਹੈਗਾ ਟਰੀਟ ਹੋ ਕੇ ਆਊਗਾ।
ਕਿਤੇ ਨਾ ਕਿਤੇ ਫਰਕ ਪਏਗਾ ਉਸ ਤੇ ਦਰਿਆ।
ਸਾਰਾ ਹੀ ਫਰਕ ਪਊਗਾ ਨਾ, ਕਿਉਂਕਿ ਇੰਨਾ ਪਾਣੀ ਤੇ ਜਿਹੜਾ ਗੰਦਾ ਵਾ ਇਹ ਤਾਂ ਰੁਕੂਗਾ ਹੀ ਨਾ, ਬਾਕੀ ਸਾਰਾ ਨਹੀਂ ਤਾਂ ਫਿਰ ਹੋਰ ਜਿਹੜਾ ਹੈਗਾ ਜਿੱਥੇ ਹੈਗਾ ਉਹਦੀ ਵੀ ਕੋਸ਼ਿਸ਼ ਕਰਾਂਗੇ।
ਸੀਚੇਵਾਲ ਸਾਹਿਬ, ਇਹ ਜਿਹੜਾ ਪਾਣੀ ਆ ਰਿਹਾ ਇਹ ਨਗਰ ਨਿਗਮ ਦੇ ਲਈ ਸ਼ਹਿਰ ਦਾ ਪਾਣੀ ਆ ਰਿਹਾ ਗੰਦਾ, ਤੇ ਜਿਹੜਾ ਇੰਡਸਟਰੀ ਦਾ ਪਾਣੀ ਹੈ ਜਾਂ ਜਿਹੜਾ ਡੇਅਰੀਆਂ ਦਾ ਪਾਣੀ ਹੈ, ਗੰਦਾ ਪਾਣੀ ਜਿਹੜਾ ਗੋਬਰ ਮਿਲਦਾ ਪਿਆ, ਉਸ ਵਾਸਤੇ ਵੀ ਕੋਈ?
ਜਿਹੜਾ ਇੰਡਸਟਰੀ ਵਾਸਤੇ, ਜਿਹੜਾ ਡੈਰੀਆਂ ਵਾਸਤੇ, ਉਹ ਅੱਗੇ ਅੱਪਰ ਜਿਹੜਾ ਹੈਗਾ ਇਧਰਲੇ ਬੰਨੇ ਲੱਗੇ ਹੋਏ ਆ ਪਿਛਲੇ ਸਾਲ 2 ਫਰਵਰੀ ਦੇ। ਤੇ ਉੱਥੇ ਡੈਰੀਆਂ ਜਿਹੜੀਆਂ ਹੈਗੀਆਂ ਪਿੰਡਾਂ ਦੇ ਵਿੱਚ, ਉਹਨਾਂ ਨੂੰ ਉਹ ਕੀਤਾ ਹੋਇਆ, ਉਹਨਾਂ ਦਾ ਗੋਹਾ ਜਿਹੜਾ ਹੈਗਾ ਉਹਨਾਂ ਨੂੰ 2 ਮਹੀਨੇ ਦਾ ਵੀ ਅਸੀਂ ਚੱਕਾਂਗੇ, ਤੁਸੀਂ ਵਿੱਚ ਨਹੀਂ ਪਾਉਣਾ ਤੇ 2 ਮਹੀਨਿਆਂ 'ਚ ਤੁਸੀਂ ਪ੍ਰਬੰਧ ਕਰਨਾ। ਤੇ ਜਿਹੜੀਆਂ ਇੱਥੇ ਤਾਜਪੁਰ ਡੈਰੀਆਂ, ਉਹਦੇ ਇੱਕ ਟਰੀਟਮੈਂਟ ਪਲਾਂਟ ਲੱਗਾ ਹੋਇਆ ਜਿਹੜਾ ਮਤਰਾਲ ਸਾਫ਼ ਕਰਨੀ ਹੈ। ਤੇ ਜਿਹੜਾ ਗੋਬਰ ਆ, ਉਹਦਾ ਟਰੀਟਮੈਂਟ ਪਲਾਂਟ ਲੱਗਾ ਨਹੀਂ ਸੀਗਾ, ਗੋਬਰ ਗੈਸ, ਉਹ ਹੁਣ ਸ਼ੁਰੂ ਹੋ ਜਾਊਗਾ ਤੇ ਓਨਾ ਚਿਰ ਗੋਹਾ ਜਿਹੜੀ ਹੈਗੀ ਮਿਊਨਿਸਪਲ ਕਾਰਪੋਰੇਸ਼ਨ ਉਹਨੂੰ ਚੱਕੂਗੀ।
ਇੰਡਸਟਰੀ ਨਾਲ ਵੀ ਤੁਹਾਡੀ ਪਿੱਛੇ ਬੈਠਕ ਹੋਈ ਹੈ, ਗੱਲਬਾਤ ਹੋਈ ਹੈ, ਕੀ ਕਹਿ ਰਹੇ ਹੋ?
ਇੰਡਸਟਰੀ ਨਾਲ ਜਿਹੜਾ ਹੈਗਾ ਕਿ ਇਹਨਾਂ ਦੇ ਤਿੰਨ ਜਿਹੜੇ CTP ਲੱਗੇ ਹੋਏ ਆ, ਇੱਕ 50 MLD, ਇੱਕ 40 MLD, ਇੱਕ 15 MLD। ਪਰ ਉਹ ਜਿਹੜੇ ਹੈਗੇ ਆ ਪੂਰੇ ਨਾਰਮ ਜਿਹੜੇ ਹੈਗੇ ਆ, ਉਹਨਾਂ ਨੇ ਪੂਰੇ ਨਹੀਂ ਕਰਦੇ। ਓਨਾ ਪਾਣੀ ਜਿੰਨਾ ਟਰੀਟ ਹੋਣਾ ਚਾਹੀਦਾ ਓਨਾ ਨਹੀਂ ਹੋ ਰਿਹਾ। ਸੋ ਉਹਦੇ ਉੱਤੇ ਵੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਉਹਨਾਂ ਨੇ ਫਰਵਰੀ ਦੀ ਡੇਟ ਦਿੱਤੀ ਹੈ, ਕਿਉਂਕਿ ਉਹ ਸਾਰਾ ਉੱਥੇ ਵੀ ਚੱਲ ਰਿਹਾ ਵੀ ਉਹ ਨਾਰਮ ਉਹਨਾਂ ਨੂੰ ਪੂਰੇ ਕਰਨ। ਤੇ ਜਿਹੜਾ ਇਨਲੀਗਲ ਪੈ ਰਿਹਾ ਪਾਣੀ, ਉਹ ਜਦੋਂ ਇਹ ਬੰਦ ਹੋ ਗਿਆ, ਸਾਰਾ ਉੱਥੇ ਜਾਣ ਲੱਗ ਪਿਆ, ਉੱਥੋਂ ਸਾਰਾ ਪਤਾ ਲੱਗਣ ਲੱਗ ਪੈਣਾ ਵੀ ਇੰਡਸਟਰੀਅਲ ਪਾਣੀ ਕਿੰਨਾ, ਕਿਉਂਕਿ ਅੱਗੇ ਵੀ ਉੱਥੇ ਜਮਾਲਪੁਰ 48 MLD treatment plant ਸੀ, ਉਹ ਖਤਮ ਹੋ ਗਿਆ, ਇਸ ਕਰਕੇ ਇੰਡਸਟਰੀਅਲ ਪਾਣੀ ਉਹ 'ਚ ਨਹੀਂ ਹਟਿਆ। ਹੁਣ ਇਹਦਾ ਕੋਸ਼ਿਸ਼ ਹੈ ਕਿ ਜਿਹੜੀ ਸੀਵਰੇਜ ਦੇ ਵਿੱਚ ਕਨੈਕਸ਼ਨ ਹੈਗੇ ਇੰਡਸਟਰੀ ਦੇ ਜਾਂ ਕੋਈ ਗੈਰ ਕਾਨੂੰਨੀ ਪਾ ਰਿਹਾ, ਉਹ ਉਸੇ ਵਿੱਚ ਨਾ ਜਾਵੇ। ਨਹੀਂ ਤਾਂ 2 ਅਰਬ 90 ਕਰੋੜ ਦਾ ਉਹ ਟਰੀਟਮੈਂਟ ਪਲਾਂਟ ਆ, ਜੇ ਉਹਦੇ ਵਿੱਚ ਵੀ ਇੰਡਸਟਰੀਅਲ ਪਾਣੀ ਜਾਊਗਾ, ਕਿ ਉਹ ਤਾਂ ਘਰੇਲੂ ਵੇਸਟੇਜ, ਘਰੇਲੂ ਪਾਣੀ ਵਾਸਤੇ ਆ, ਨਾ ਕਿ ਇੰਡਸਟਰੀਅਲ ਵਾਸਤੇ। ਜਦੋਂ ਇਹ 'ਚ ਰਲ ਜਾਂਦੀ ਆ, ਉਹਦਾ ਵੀ ਨੁਕਸਾਨ ਹੁੰਦਾ। ਉਹ ਸਹੀ ਚੱਲੇ, ਜੇ ਉਹ ਸਹੀ ਚੱਲਣ ਲੱਗ ਪਿਆ ਤੇ ਠੀਕ ਹੋ ਜਾਊਗਾ।
ਕਾਲਾ ਪਾਣੀ ਮੋਰਚੇ ਵੱਲੋਂ ਵੀ ਜੋ ਹੈ ਕਾਫੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਲੱਖਾ ਸਿਧਾਣਾ ਹੋਵੇ, ਅਮਿਤੋਜ ਮਾਨ ਹੋਣ, ਉਹਨਾਂ ਨੇ ਤੁਹਾਡੇ ਤੇ ਸਵਾਲ ਚੁੱਕੇ ਸੀ ਕਿ ਉਹ ਦਿਖਾਵਾ ਕਰਦੇ ਨੇ, ਲੇਕਿਨ ਤੁਸੀਂ ਤਾਂ ਕੁਝ ਕਰਕੇ ਦਿਖਾ ਰਹੇ ਹੋ।
ਵਾਹਿਗੁਰੂ ਕਿਰਪਾ ਕਰਨ। ਸਾਡਾ ਮਕਸਦ ਹੈ ਕਿ ਅਸੀਂ ਕੀ ਕਰ ਸਕਦੇ ਹਾਂ, ਦੂਸਰੇ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ। ਜੋ ਕੋਈ ਵੀ ਆਵਾਜ਼ ਉਠਾਉਂਦਾ, ਧੰਨਵਾਦ ਕਰਦੇ ਹਾਂ, ਪਰ ਅਸੀਂ ਕੀ ਕਰ ਸਕਦੇ ਹਾਂ? ਸਾਨੂੰ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਕੁ ਕੁਝ ਹੋ ਜਾਵੇ, ਬਾਕੀ ਵਾਹਿਗੁਰੂ ਦੇ ਹੱਥ ਆ। ਬੰਦਾ ਤੇ ਬਹੁਤ ਕੁਝ ਕਹਿ ਵੀ ਸਕਦਾ, ਪਰ ਕਰਨ ਕਰਾਵਨ ਹਾਰ ਸੁਆਮੀ, ਉਹ ਤਾਂ ਮਾਲਕ ਕਿਰਪਾ ਕਰੇ। ਅਸੀਂ ਅਰਦਾਸ ਕਰਦੇ ਹਾਂ ਬਾਬੇ ਨਾਨਕ ਦੇ ਚਰਨਾਂ ਵਿੱਚ ਵੀ ਬੁੱਢਾ ਦਰਿਆ ਸਾਫ਼ ਹੋਵੇ, ਮਾਲਵਾ ਤੇ ਰਾਜਸਥਾਨ ਦੇ ਲੋਕ ਜਿਹੜੇ ਇਸ ਪਾਣੀ ਨੂੰ ਪੀ ਕੇ ਜੀ ਰਹੇ ਆ, ਬਿਮਾਰੀਆਂ ਨਾਲ ਮਰ ਰਹੇ ਆ, ਉਹ ਤੰਦਰੁਸਤ ਹੋਣ।
ਕਦੋਂ ਤੱਕ ਇਹ ਜਿਹੜਾ ਸ਼ੁਰੂਆਤ ਕਰ ਦੋਗੇ?
ਨਹੀਂ, ਸਾਡਾ ਤਾਂ ਅੱਜ ਜਿਹੜਾ ਹੈਗਾ ਚਿਣਾਈ ਦਾ ਕੰਮ ਅੱਜ ਸਮਾਪਤ ਹੋ ਜਾਣਾ ਆ, ਜਿਹੜਾ ਇੱਟਾਂ ਦਾ ਕੰਮ ਆ, ਤੇ ਹੁਣ ਰਹਿ ਜਾਣਾ ਮੋਟਰਾਂ ਕੱਸਣੀਆਂ, ਉਹਦੇ ਵਿੱਚ ਜਿਹੜੀ ਉਹਨਾਂ ਦੇ ਥੜੇ ਬਣੇ ਆ, ਉਹਨਾਂ ਨੂੰ 7-8 ਦਿਨ, 10 ਦਿਨ ਜਿਹੜਾ ਹੈਗਾ ਸੁੱਕਣ ਨੂੰ ਲੱਗਣਾ, ਓਨਾ ਹੀ ਆ। ਹੋਰ ਸਾਡੇ ਵੱਲੋਂ ਕੋਈ ਇਹਦੇ ਵਿੱਚ ਡਿਲੇ ਨਹੀਂ ਗਾ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਇੰਡਸਟਰੀ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਜਿਨ੍ਹਾਂ ਵੱਲੋਂ ਜਿਹੜਾ ਹੈ ਇਹ ਦਰਿਆ ਨੂੰ ਜੋ ਹੈ?
ਸਾਰਿਆਂ ਨੂੰ ਕਹਿੰਦੇ ਆ ਵੀ ਕਿਸੇ ਨੂੰ ਕੋਈ ਹੱਕ ਨਹੀਂ ਨੈਚੁਰਲ ਸੋਰਸ ਵਿੱਚ ਉਹ ਥੁੱਕਣ ਵੀ। ਜੇ ਗੰਦਾ ਪਾਣੀ ਤੇ ਪਾਉਣਾ ਦੂਰ ਦੀ ਗੱਲ, ਇਹ ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਆ। ਤੇ ਉਹ ਮਾਲਕ ਦੇ ਦਿੱਤੇ ਹੋਏ ਸਰੋਤ ਆ, ਹਵਾ, ਪਾਣੀ, ਧਰਤੀ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਇਹਨਾਂ ਨੂੰ ਬਚਾਉਣਾ ਸਾਡਾ ਫਰਜ਼ ਬਣਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਿਸੇ ਦੀ ਨਾ ਸੁਣੋ, ਗੁਰੂ ਨਾਨਕ ਦੀ ਸੁਣ ਲਓ। ਗੁਰੂ ਨਾਨਕ ਪਾਤਸ਼ਾਹ ਨੇ ਜੋ ਸਾਨੂੰ ਕਿਹਾ, ਅਸੀਂ ਉਹਦੇ ਤੇ ਚੱਲ ਪਈਏ ਤੇ ਇਦੂੰ ਵੱਡਾ ਹੋਰ ਕੁਝ ਨਹੀਂ ਹੋ ਸਕਦਾ। ਹੋ ਸਕਦਾ ਸਾਡੀ ਅਲਪ ਮੱਤ ਆ, ਥੋੜੀ ਮੱਤ ਆ, ਬਾਬੇ ਨਾਨਕ ਨੇ ਤੇ ਸਾਨੂੰ ਰਸਤਾ ਦੱਸਿਆ, ਅਸੀਂ ਉਹ ਰਸਤਾ ਫੜ ਲਈਏ।
ਸੰਤ ਜੀ, ਅਸੀਂ ਸੰਗਤ ਜਿਹੜੀ ਇੱਥੇ ਸੇਵਾ ਕਰਦੀ, ਜਿਵੇਂ ਗੁਰੂ ਘਰ ਦੇ ਵਿੱਚ ਸੇਵਾ ਕਾਰ ਸੇਵਾ ਤੇ ਲੱਗਦੀ ਹੈ ਉਸਾਰੀ ਵਾਸਤੇ, ਉਸ ਤਰ੍ਹਾਂ ਦੀ ਸੇਵਾ ਇੱਥੇ ਵੀ ਨਜ਼ਰ ਆ ਰਹੀ ਹੈ ਕਿ ਅਸੀਂ ਦੇਖ ਰਹੇ ਹਾਂ ਸਵੇਰ ਦੇ।
ਇਹ ਸਾਰੀ ਸੇਵਾ ਹੀ ਕਰ ਰਹੇ ਆ। ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਆ ਜੋ ਸੰਗਤ ਆ, ਸਾਰੇ ਸੇਵਾਦਾਰ ਆ। ਤੁਸੀਂ ਦੇਖਿਆ ਜਦੋਂ ਬੰਨ੍ਹ ਟੁੱਟੇ ਆ ਤੇ ਵਗਦੇ ਦਰਿਆਵਾਂ ਨੂੰ ਬੰਨ੍ਹ ਲਾਉਣ ਵਾਲੇ ਵੀ ਇਹੀ ਯੋਧੇ ਸੀ। ਪਵਿੱਤਰ ਕਾਲੀ ਵੇਈਂ ਦਾ ਜਿਹੜਾ ਹੈਗਾ ਸੇਵਾ ਚੱਲਦੀ ਸੀ, ਉਹਨੂੰ ਵੀ ਇਹੀ ਯੋਧੇ ਸੀਗੇ। ਕਾਲਾ ਸਿੰਘਾਂ ਡਰੇਨ ਨੂੰ ਦੋ ਵਾਰੀ ਬੰਨ੍ਹ ਲਾਏ, ਉਦੋਂ ਵੀ ਇਹੀ ਯੋਧੇ ਸੀ। ਹੁਣ ਤੁਹਾਨੂੰ ਦੱਸੀਏ, ਕਾਲਾ ਸਿੰਘਾਂ ਡਰੇਨ ਵੀ ਆਉਣ ਵਾਲੇ ਸਮੇਂ 'ਚ ਸਾਫ਼ ਵਗਣੀ ਸ਼ੁਰੂ ਹੋ ਜੂਗੀ। ਚਿੱਟੀ ਵੇਈਂ ਦੇ ਵਿੱਚ ਵੀ ਸਾਫ਼ ਪਾਣੀ ਚੱਲੂਗਾ। ਇਹਦੇ ਵਿੱਚ ਵੀ 200 ਕਿਊਸਕ ਪਾਣੀ ਜਿਹੜਾ ਹੈਗਾ ਥੋੜੇ ਦਿਨਾਂ 'ਚ ਵਗਣਾ ਸ਼ੁਰੂ ਹੋ ਜਾਊਗਾ। ਮਹਾਰਾਜ ਕਿਰਪਾ ਕਰਨ, ਸਾਰਾ ਕੁਝ ਠੀਕ ਹੋਊਗਾ, ਉਹਦੇ ਹੁਕਮ ਨਾਲ ਹੀ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਇਹਨੂੰ ਗੰਦਾ ਕੀਤਾ? ਆਖਰੀ ਅਪੀਲ ਕੀ ਕਰਨਾ ਚਾਹੋਗੇ? ਕਿਸ ਤਰ੍ਹਾਂ
ਕੀ ਉਹਨਾਂ ਨੂੰ ਕਹਿਣਾ, ਕੀ ਕਹਿਣਾ ਚਾਹੀਏ, ਜਿਨ੍ਹਾਂ ਦੀ ਜ਼ਮੀਰ ਹੀ ਮਰੀ ਹੋਈ ਹੈ। ਅਸੀਂ ਤਾਂ ਕਹਿੰਦੇ ਕਿ ਰੱਬ ਦਾ ਵਾਸਤਾ, ਮਨੁੱਖਤਾ ਦਾ ਘਾਣ ਨਾ ਕਰੋ। ਜਿੱਥੇ ਵੀ ਬਹਿੰਦੇ ਆ, ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ। ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ ਹਾਂ, ਅਸੀਂ ਆਲੇ ਦੁਆਲੇ ਨੂੰ ਸਾਫ਼ ਰੱਖੀਏ, ਕੁਦਰਤੀ ਸਰੋਤਾਂ ਦਾ ਖਿਆਲ ਰੱਖੀਏ ਤੇ ਕਿਸੇ ਵੀ ਕੁਦਰਤੀ ਸਰੋਤ ਦੇ ਵਿੱਚ ਅਸੀਂ ਗੰਦਗੀ, ਲਿਫਾਫੇ, ਜੋ ਕੁਝ ਵੀ ਹੈ, ਕੂੜਾ ਕਰਕਟ, ਉਹ ਨਾ ਸਿੱਟੀਏ, ਕਿਉਂਕਿ ਅਸੀਂ ਘਰਾਂ ਤੋਂ ਲਿਫਾਫੇ ਭਰ ਕੇ ਲੈ ਆਉਂਦੇ ਹਾਂ। ਆਣ ਕੇ ਜਿਹੜਾ ਇੱਕ ਤਾਂ ਇੰਡਸਟਰੀ ਪਾਣੀ ਦੀ ਗੱਲ ਕਰਦੇ ਆ, ਮਿਊਨਿਸਪਲ ਕਮੇਟੀ ਦਾ ਪਾਣੀ ਆ, ਗੋਹਾ ਜਿਹੜਾ ਹੈਗਾ ਡੇਅਰੀਆਂ ਦਾ, ਤੇ ਆ ਜਿਹੜੇ ਆਮ ਲੋਕਾਂ ਵੱਲੋਂ ਵੀ ਇਹਦੇ ਵਿੱਚ ਯੋਗਦਾਨ ਆ, ਘਰੋਂ ਲਿਆਣ ਕੇ ਕੂੜਾ ਇੱਥੇ ਸਿੱਟੀ ਜਾਂਦੇ ਆ। ਕਿ ਤੁਸੀਂ ਇਹਨੂੰ ਸਭ ਕੁਝ, ਜਿਹੜੀ ਚੀਜ਼ ਕਿਤੇ ਟਿਕਾਣਾ ਨਹੀਂ, ਉਹਨੂੰ ਲਿਆਣ ਕੇ ਬੁੱਢੇ ਦਰਿਆ 'ਚ ਸਿੱਟਦੇ ਹੋ। ਸੋ ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇਹ ਵੀ ਇੱਕ ਵੱਡਾ ਪਾਪ ਆ ਜਿਹੜਾ ਤੁਸੀਂ ਇਹ ਕਰਦੇ ਆ। ਡਸਟਬਿਨ ਲਾਓ, ਇਹ ਜਿਹੜਾ ਹੈਗਾ ਮਿਊਨਿਸਪਲ ਕਮੇਟੀ ਦਾ, ਜਿੱਥੇ ਨਹੀਂ ਲੱਗਦਾ ਸਾਨੂੰ ਦੱਸੋ, ਅਸੀਂ ਉਹਨੂੰ ਕਹਿੰਦੇ ਆ ਵੀ ਡਸਟਬਿਨ ਰੱਖੋ, ਇਹਦੇ ਵਿੱਚ ਲਿਆ ਕੇ ਨਾ ਸਿੱਟੋ ਕੂੜਾ।
ਉਮੀਦ ਕੀਤੀ ਜਾ ਸਕਦੀ ਹੈ ਜਿਹੜਾ ਬੁੱਢਾ ਨਾਲਾ ਫਿਰ ਤੋਂ ਬੁੱਢਾ ਦਰਿਆ ਜੋ ਹੈ ਛੇਤੀ ਬਣੇਗਾ?
ਸਾਨੂੰ ਵਿਸ਼ਵਾਸ ਵੀ ਹੈ ਗੁਰੂ ਤੇ, ਅਰਦਾਸ ਵੀ ਗੁਰੂ ਚਰਨਾਂ ਵਿੱਚ ਕਰਦੇ ਆ ਕਿ ਪਾਤਸ਼ਾਹ ਕਿਰਪਾ ਕਰੋ। ਤੇ ਸਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਵਾਹਿਗੁਰੂ ਕਹਿੰਦੇ ਬਾਹਰੀ ਸਾਲੀ ਤਾਂ ਰੂੜੀ ਦੀ ਸੁਣ ਲੈਂਦਾ, ਹੁਣ ਤਾਂ ਦਹਾਕੇ ਲੰਘ ਗਏ, ਘੱਟੋ ਘੱਟ ਚਾਰ ਦਹਾਕੇ ਜਿਹੜੇ ਹੈਗੇ ਲੰਘ ਗਏ ਆ। ਹੁਣ ਤਾਂ ਸੁਣੂਗਾ, ਹੁਣ ਟਾਈਮ ਆਇਆ, ਮਹਾਰਾਜ ਕਿਰਪਾ ਕਰੂਗਾ।
ਬਿਲਕੁਲ, ਇਹ ਸਨ ਸਾਡੇ ਨਾਲ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਵੱਲੋਂ ਇੱਕ ਖਾਸ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਬੁੱਢਾ ਦਰਿਆ ਸੀ, ਜਿਹੜਾ ਕਦੀ ਬਿਲਕੁਲ ਸਾਫ਼ ਸੁਥਰਾ ਹੁੰਦਾ ਸੀ, ਜਿਹੜਾ ਹੁਣ ਬੁੱਢਾ ਨਾਲਾ ਬਣ ਚੁੱਕਿਆ, ਇਸ ਨੂੰ ਸਾਫ਼ ਕਰਨ ਦੇ ਲਈ ਉਹਨਾਂ ਵੱਲੋਂ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ। ਤਾਂ ਉਮੀਦ ਜਤਾਈ ਜਾ ਰਹੀ ਹੈ ਕਿ ਹੁਣ ਜੋ ਹੈ ਇਹ ਇੱਕ ਵਾਰ ਫਿਰ ਤੋਂ ਮੁੜ ਕੇ ਜੋ ਹੈ ਬੁੱਢਾ ਦਰਿਆ ਬਣੇਗਾ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਹੀ, Great Punjab TV, Ludhiana.